ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਆਪਾਂ ਤੁਹਾਨੂੰ ਵਿਖਾ ਰਹੇ ਹਾਂ ਜੀ, ਜਿਹੜੀ ਹਰੀਗੜ੍ਹ ਤੋਂ ਨਹਿਰ ਆ ਰਹੀ ਹੈ ਕੁੱਬਿਆਂ ਨੂੰ ਗਾਹਾਂ ਸੌ ਕੀ ਟੱਡਣੇ ਜਾਂਦੀ ਹੈ ਜੀ, ਉਹ ਇਸ ਟਾਈਮ ਜਮਾਂ ਬੈਠ ਚੁੱਕੀ ਹੈ ਜੀ। ਦੇਖੋ ਪਾਣੀ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਟੇਲਾਂ ਤੱਕ ਪਾਣੀ ਪਹੁੰਚ ਗਿਆ ਜੀ, ਪਹੁੰਚ ਗਿਆ ਜੀ, ਤੁਹਾਡੀ ਗੱਲ ਮੰਨ ਗਏ ਭਰਾਵੋ। ਹੁਣ ਜਿਹੜਾ ਇਸ ਟਾਈਮ ਪਾਰਾ ਗਾ ਉਹ ਬਿਆਲੀ ਤਰਤਾਲੀ ਪਾਰ ਆਗਾ। ਆਹ ਸਾਡੇ ਨਾਲ ਘਾਟ ਬਣਾਏ ਹੋਏ ਨੇ ਪਸ਼ੂਆਂ ਦੇ ਨਹਾਉਣ ਵਾਸਤੇ ਜੀ। ਇਸ ਟਾਈਮ ਦੇਖੋ ਜੀ ਜਮਾਂ ਸੁੱਕਾ ਪਿਆ ਜੀ ਇਹ। ਇਹਦੇ ਵਿੱਚ ਆਪਾਂ ਜੇ ਕੋਈ ਡੱਡੂ ਵੀ ਸਿੱਟ- ਸਿੱਟਣਾ ਹੋਵੇ ਉਹ ਵੀ ਭਰਾਵੋ ਚੰਗੀ ਤਰ੍ਹਾਂ ਡੁੱਬਣਾ ਨਹੀਂ ਹੈਗਾ, ਮੱਝਾਂ ਤਾਂ ਦੂਰ ਦੀ ਗੱਲ ਗਈ। ਜਿਹੜੀ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਸੀ ਵੀ ਪਾਣੀ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਆਮ ਕਰ ਦਾਂਗੇ, ਆਹ ਦੇਖੋ ਭਰਾਵੋ ਤੁਸੀਂ ਪਾਣੀ। ਪਿੱਛੇ ਇੱਕ ਮੁੱਦਾ ਵੀ ਆਇਆ ਸੀਗਾ, ਜਿਹੜੇ ਨਹਿਰੀ ਪਟਵਾਰੀ ਸੀਗੇ ਉਹ ਉਹ ਕਹਿੰਦੇ ਸੀਗੇ ਵੀ ਪਾਣੀ ਸਾਨੂੰ ਝੂਠ ਬੁਲਾਇਆ ਜਾ ਰਿਹਾ, ਵੀ ਤੁਸੀਂ ਇਹ ਕਹੋ ਵੀ ਪਾਣੀ ਅਸੀਂ ਲੋਕਾਂ ਨੂੰ ਆਮ ਕਰਤਾ। ਆਹ ਦੇਖੋ ਜੀ ਨਹਿਰ ਮਰ ਗਈ ਹੁਣ। ਇੱਕ ਤੁਹਾਨੂੰ ਹੋਰ ਦੱਸੀਏ, ਜਿਹੜਾ ਇਹ ਮੋਗੇ ਲੱਗੇ ਹੁੰਦੇ ਨੇ ਮਤਲਬ ਪਾਣੀ ਵਾਲੇ ਜੀ, ਜਿਹੜਾ ਪਾਣੀ ਖੇਤਾਂ ਨੂੰ ਜਾਂਦਾ ਗਾ, ਝਿਰੀ ਬਣੀ ਹੁੰਦੀ ਆ, ਉਦੋਂ ਕਰੀਬ ਮੈਂ ਗੱਲ ਕਰਾਂ ਹੁਣ ਉਹ ਉੱਥੇ ਤੱਕ ਪਾਣੀ ਪਹੁੰਚ ਨਹੀਂ ਪਹੁੰਚ ਨਹੀਂ ਰਿਹਾ ਪਾਣੀ। ਸਾਰਿਆਂ ਨੂੰ ਪਤਾ ਹੀ ਹੈਗਾ ਵੀ ਜਿਹੜੀ ਝਿਰੀ ਹੁੰਦੀ ਆ ਇਹ ਨਹਿਰ ਨਾਲੋਂ ਉੱਚੀ ਹੁੰਦੀ ਆ, ਜਦੋਂ ਫੁੱਲ ਚੱਲਦੀ ਆ। ਹੁਣ ਭਰਾਵਾ ਲੋੜ ਆ ਪਾਣੀ ਦੀ, ਜਦੋਂ ਪਾਣੀ ਦੀ ਲੋੜ ਨਾ ਹੋਈ ਉਦੋਂ ਇਹ ਪਾਣੀ ਵਧਾ ਦੇਣਗੇ ਆਪਾਂ ਨੂੰ। ਇਸ ਟਾਈਮ ਲੋੜ ਆ ਪਾਣੀ ਨੂੰ ਬਾਂਹ ਠੰਡੇ ਕਰਨ ਦੀ। ਹੁਣ ਦੇਖੋ ਤੁਸੀਂ ਕਿਵੇਂ ਪਾਣੀ ਸਾਰਾ ਇਹਨਾਂ ਨੇ ਹੋਰ ਸੂਬਿਆਂ ਨੂੰ ਵੇਚਤਾ ਲਾ ਲਓ ਜਾਂ ਦੇਤਾ ਕਿਸੇ ਨੂੰ। ਆਪਾਂ ਇੰਨਾ ਡੂੰਘਾ ਨਹੀਂ ਜਾਣਾ ਚਾਹੁੰਦੇ, ਆਪਾਂ ਇਹ ਗੱਲ ਕਰਨਾ ਚਾਹੁੰਦੇ ਹਾਂ ਵੀ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਲਾਰੇ, ਵੱਡੇ ਵੱਡੇ ਗੱਪਾਂ, ਸਾਡੇ ਚੁਟਕਲੇ ਸੁਣਾ ਸੁਣਾ ਆਪਾਂ ਮਤਲਬ ਸਾਡੇ ਪੰਜਾਬੀਆਂ ਨੂੰ। ਆਹ ਦੇਖੋ ਭਰਾ, ਦਸ ਫੁੱਟ ਤੋਂ ਬਾਰਾਂ ਫੁੱਟ ਨੀਵਾਂ ਹੋ ਗਿਆ ਭਰਾਵੋ ਪਾਣੀ, ਦਸ ਤੋਂ ਨਹੀਂ ਉਹਦਾ ਬਾਰਾਂ ਪੰਦਰਾਂ ਫੁੱਟ ਪਾਣੀ ਨੀਵਾਂ ਹੋ ਗਿਆ। ਦੇਖੋ ਤੁਸੀਂ ਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ। ਆਪਣੀ ਭਰਾਵੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਫੋਨ ਵੀ ਆਏ ਸੀਗੇ ਵੀ ਨਹਿਰ ਕਿਵੇਂ ਆ, ਕਈ ਲੋਕ ਕਹਿੰਦੇ ਨੇ ਵੀ ਪਾਣੀ ਮਰ ਗਿਆ, ਤਾਂ ਉਹੀ ਗੱਲ ਭਰਾਵੋ ਆਪਦੀ ਆਪ ਆਪਦੇ ਅੱਖੀਂ ਦੇਖ ਰਹੇ ਹੋਗੇ, ਕੰਨੀ ਸੁਣ ਰਹੇ ਹੋਗੇ। ਜੇ ਨਹੀਂ ਯਕੀਨ ਆਉਂਦਾ ਤਾਂ ਮੇਰੇ ਪਿੰਡ ਨਹਿਰ ਦੇ ਨਾਲ ਠੰਡਾ ਠੰਡਾ ਪਾਣੀ ਪੀ ਕੇ ਜਾਓ, ਸਵੀਲ ਲੱਗੀ ਵੀ ਆ, ਨਾਲੇ ਚੈੱਕ ਕਰਕੇ ਜਾਓ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਭਰਾਵੋ, ਆਹ ਤਾਂ ਆਹ ਤਾਂ ਜਮਾਂ ਯਾਨੀ ਕਿ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ, ਬੇਵਕੂਫ ਬਣਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।